ਸਿੱਧੂਪੁਰ ਜਥੇਬੰਦੀ ਨਾਲ ਸੰਬੰਧ ਪਿੰਡ ਬਾਂਦਰ ਦੇ ਇਹ ਕਿਸਾਨ ਨੇ ਜਿਹੜੇ ਇੱਥੇ ਆਪਣਾ ਸਮਾਨ ਲੈਣ ਦੇ ਲਈ ਪਹੁੰਚੇ ਹੋਏ ਨੇ। ਸੋ ਇਹ ਕਿਸਾਨ ਉਰੇ ਆਪਣਾ ਸਮਾਨ ਲੈਣ ਪਹੁੰਚੇ ਨੇ। ਇੱਕ ਪਾਸੇ ਸਮਾਨ ਚੋਰੀ ਵੀ ਹੋ ਰਿਹਾ। ਇੱਕ ਤਸਵੀਰ ਦਿਖਾ ਰਹੀ ਹੈ ਮੋਟਰਸਾਈਕਲ ਤੇ ਦੇਖੋ ਮੰਜੇ ਕਿਵੇਂ ਲੱਦੇ ਹੋਏ ਨੇ, ਮੋਟਰਸਾਈਕਲ ਤੇ ਲੱਦ ਕੇ ਲੋਕ ਲੈ ਕੇ ਜਾ ਰਹੇ ਨੇ। ਸੋ ਇਹ ਕਿਸਾਨ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ, ਕਿੱਥੋਂ ਆਏ ਹੋਏ ਆਂਗੇ?
ਸਾਡਾ ਪਿੰਡ ਬਾਂਦਰਾ, ਡਿਸਟ੍ਰਿਕਟ ਮੋਗਾ ਜੀ।
ਮੋਗੇ ਤੋਂ ਤੁਸੀਂ?
ਹਾਂ, ਸਾਡਾ ਸਾਰਾ ਸਮਾਨ ਚੋਰੀ ਹੋਇਆ। ਕੋਈ ਨਹੀਂ, ਸਾਡਾ ਫਰਿੱਜ ਵੀ ਚੋਰੀ ਹੋਇਆ, ਏਸੀ ਵੀ ਹੋ ਗਿਆ, ਕੂਲਰ ਵੀ, ਸਾਡਾ ਸਾਰਾ ਸਮਾਨ ਚੋਰੀ ਹੋ ਗਿਆ।
ਕੀ ਕੁਛ ਸਮਾਨ ਚੋਰੀ ਹੋਇਆ ਤੁਹਾਡਾ?
ਟਰੈਕਟਰ ਦੀ ਬੈਟਰੀ ਲਾਹ ਲਈ, ਫੱਟੀ ਲਾਹ ਲਈ, ਫਰਿੱਜ ਚੋਰੀ ਹੋ ਗਈ, ਪੱਖਾ ਚੋਰੀ ਹੋ ਗਿਆ, ਪਤਾ ਨਹੀਂ ਕਿੰਨਾ, ਕੂਲਰ ਵੀ ਚੋਰੀ ਹੋ ਗਿਆ, ਏਸੀ ਵੀ
ਸਾਡਾ ਸਾਰਾ ਸਮਾਨ, ਕੂਲਰ, ਏਸੀ,
ਤੁਸੀਂ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ
ਚੋਰੀ ਹੋ ਗਿਆ।
ਭਾਂਡੇ, ਸਿਲੰਡਰ।
ਅੰਦਰ ਕਿੰਨੇ ਜਣਿਆਂ ਨੂੰ ਆਉਣ ਦਿੱਤਾ ਤੁਹਾਨੂੰ ਉੱਥੋਂ, ਜਿਵੇਂ ਐਂਟਰੀ ਕਰਕੇ ਅੰਦਰ ਆਉਣ ਦਿੰਦੇ?
ਚਾਰ ਜਣੇ ਆਏ, ਦੋ ਦੋ ਬੰਦੇ ਕਰਕੇ ਆਏ, ਚਾਰ ਜਣੇ।
ਚਾਰ ਜਣੇ।
ਚਾਰ ਜਾਣੇ ਆਏ। ਕਿੰਨਾ ਟਾਈਮ ਹੋ ਗਿਆ ਆਪਦਾ ਸਮਾਨ ਲੱਭਦਿਆਂ ਨੂੰ ਤੁਹਾਨੂੰ?
ਸਾਨੂੰ ਲੱਭਦੇ ਅਸੀਂ ਦੋ ਵਜੇ ਦੇ ਆਏ ਹੋਏ ਆ,
ਦੋ ਵਜੇ ਦੇ ਹੁਣ ਤੱਕ ਸਮਾਨ ਨਹੀਂ ਲੱਭ।
ਲੱਭੀ ਜਾਂਦੇ ਆ, ਲੱਭਿਆ ਨਹੀਂ ਅਜੇ। ਪੰਜ ਵਜ ਗਏ।
ਸਾਰਾ ਸਮਾਨ ਨਹੀਂ ਲੱਭਿਆ ਸਾਨੂੰ ਅਜੇ।
ਅੱਛਾ, ਤੇ ਤੁਹਾਡਾ ਸਾਰਾ ਸਮਾਨ ਚੋਰੀ ਹੋਇਆ, ਨੇੜੇ ਤੇੜੇ ਦੇ ਪਿੰਡਾਂ ਦੇ ਲੋਕ ਲੈ ਗਏ, ਉਹ ਵੀ ਪੁਲਿਸ ਦੇ ਸਾਹਮਣੇ ਲੈ ਕੇ ਗਏ ਨੇ।
ਉਸਨੇ ਖੁਦ ਚੁਕਾਇਆ ਸਮਾਨ, ਉਸਨੇ ਆਪ ਚੁਕਾਇਆ, ਲੈ ਚੱਕ ਕੇ ਚੱਕਿਆ।
ਪੁਲਿਸ ਨੇ ਖੁਦ ਚ-
ਸਾਡੇ ਸਾਹਮਣੇ ਚੁਕਾਈ ਗਈ ਹੈ।
ਕੋਈ ਸਮਾਨ ਸਾਡਾ ਕੋਈ ਸਮਾਨ ਨਹੀਂ ਛੱਡਿਆ, ਕੁਛ ਵੀ ਨਹੀਂ ਹੈਗਾ ਸਾਡਾ ਸਮਾਨ, ਸਭ ਚੋਰੀ ਹੋ ਗਿਆ ਬਿਲਕੁਲ।
ਅੱਛਾ, ਉਰੇ ਨਾ ਜਦੋਂ
ਸਾਡਾ ਕੱਲਾ ਕੈਂਟਰ ਬਚਿਆ, ਕੈਂਟਰ ਬਚਿਆ ਇੱਕ ਸਾਡਾ, ਇੱਕ ਪਾਣੀ ਟੈਂਕੀ ਬਚੀ ਆ ਤੇ ਇੱਕ ਸਾਡਾ ਬਚਿਆ ਟਰਾਲੀ, ਬਸ ਚਾਰ ਚੀਜ਼ਾਂ ਬਚੀਆਂ, ਬਾਕੀ ਸਭ ਚੋਰੀ ਹੋ ਗਿਆ।
ਮੁੱਖ ਮੰਤਰੀ ਕਹਿੰਦੇ ਸੀ ਵੀ ਸਹੀ ਸਲਾਮਤ ਸਮਾਨ ਮਿਲੂਗਾ ਕਿਸਾਨਾਂ ਨੂੰ,
ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਟਰੈਕਟਰ ਦੀ ਬੈਟਰੀ ਵੀ ਨਹੀਂ ਛੱਡੀ,
ਟਰੈਕਟਰ ਦੀ ਬੈਟਰੀ ਵੀ ਲਾ ਕੇ
ਤੇਲ ਵੀ ਚੋਰੀ ਹੋਇਆ ਟੈਂਕੀਆਂ 'ਚੋਂ,
ਇਹ ਕੁਛ ਨਹੀਂ ਛੱਡਿਆ, ਜਮਾ ਖਾਲੀ ਖੜਾ ਉੱਤੇ ਖਿੱਚ ਕੇ ਛੱਡਿਆ ਤਾਂ
ਪਤਾ ਨਹੀਂ, ਕੁਛ ਨਹੀਂ, ਕੁਛ ਨਹੀਂ।
ਹੁੱਕਾਂ ਚੋਰੀ ਹੋ ਗਈਆਂ, ਟਰਾਲੀਆਂ। ਅਸੀਂ ਉੱਧਰ ਵੀ ਕਵਰ ਕਰਕੇ ਆਏ ਹੈਗੇ,
ਗਿਆ ਨਹੀਂ ਕੁਛ ਵੀ ਅਜੇ ਤੱਕ।
ਡਰਾਈਵਰਾਂ ਚੋਰੀ ਹੋ ਗਿਆ, ਕਿੱਲਾ ਚੋਰੀ, ਜੇ ਪੈਨਾਂ ਪਾਉਣਾ ਟਰਾਲਾ, ਪਿੰਨਾਂ ਪਿੰਨਾਂ ਚੋਰੀ ਹੋ ਗਿਆ।
ਏ ਟੂ ਜ਼ੈਡ ਚੀਜ਼ ਕਵਰ ਹੋਈ। ਕਿਵੇਂ ਦੇਖਦੇ ਹੋ ਇਹ ਸਾਰੀ ਕਾਰਵਾਈ ਨੂੰ ਤੁਸੀਂ?
ਹੁਣ ਪਤਾ ਧੱਕਾ ਹੀ ਆ, ਜ਼ਬਰਦਸਤੀ ਆ, ਬਹੁਤ ਜ਼ਬਰਦਸਤੀ, ਬਹੁਤ ਧੱਕਾ ਕੀਤਾ ਸਰਕਾਰ
ਲੱਗਦਾ ਨਹੀਂ ਤੁਹਾਨੂੰ ਵੀ ਕਿਤੇ ਨਾ ਕਿਤੇ ਪੰਜਾਬ ਪਹਿਲਾਂ ਸੰਯੁਕਤ kisan morcha ਚੰਡੀਗੜ੍ਹ ਜਾਂਦੇ ਹੋਏ ਦੱਬਿਆ ਗਿਆ, ਹੁਣ ਉਰੇ ਵਾਲੇ ਆਪਣੇ ਸ਼ੰਭੂ ਅਤੇ ਖਨੌਰੀ ਦੇ ਦੋਵੇਂ ਮੋਰਚਿਆਂ ਨੂੰ ਪੰਜਾਬ ਸਰਕਾਰ ਨੇ ਦੱਬ ਲਿਆ।
ਨੇ, ਦੱਬਿਆ ਬਿਲਕੁਲ, ਬਹੁਤ ਧੱਕਾ ਕੀਤਾ, ਦੱਬਿਆ, ਧੱਕਾ ਕੀਤਾ, ਜ਼ਬਰਦਸਤੀ ਧੱਕਾ ਕੀਤਾ।
ਮੁੱਖ ਮੰਤਰੀ ਦਾ ਇੱਕ ਬਿਆਨ ਸੀ, ਕਹਿੰਦਾ ਸੀ ਮੈਨੂੰ ਨਰਮ ਨਾ ਤੁਸੀਂ ਸਮਝੋ, ਮੈਨੂੰ ਸਰਕਾਰ ਕਿਵੇਂ, ਮੈਂ ਸਰਕਾਰ ਕਿਵੇਂ ਚਲਾਊਂ ਤੁਹਾਨੂੰ ਹੁਣ ਦਿਖਾਊਂਗਾ। ਉਹ ਬਿਆਨ ਕਿਤੇ ਨਾ ਕਿਤੇ
ਮੁੱਖ ਮੰਤਰੀ ਨੇ ਇੱਕ ਪਹਿਲਾਂ ਕਿਹਾ ਸੀ, ਬਣਨ ਤੋਂ ਪਹਿਲਾਂ ਬਿਆਨ ਦਿੱਤਾ ਸੀਗਾ, ਕਹਿੰਦਾ ਮੇਰੀ ਸਰਕਾਰ ਬਣੀ ਮੈਂ ਧਰਨੇ ਨਹੀਂ ਲੱਗਣ ਦੂੰ। ਵਾਕਿਆ ਸਹੀ ਨਹੀਂ ਲੱਗਣ ਦਿੱਤਾ, ਤੇ ਧਰਨਾ ਲਾਉਣ ਫੜ ਕੇ ਗ੍ਰਿਫਤਾਰ ਕਰ ਲਿਆ।
ਕੋਈ ਆਪਾਂ ਗੱਲ ਕਰੀਏ, ਕੋਈ ਨਿਚੋੜ ਨਹੀਂ ਨਿਕਲਿਆ ਇਸ ਧਰਨੇ ਦਾ ਐਸਾ ਪਲੋ- ਜਿਵੇਂ ਹਰਿਆਣੇ ਦੀ ਸਰਕਾਰ ਨੇ ਜਾਟ ਅੰਦੋਲਨ ਨੂੰ ਫੇਲ ਕੀਤਾ ਸੀਗਾ, ਉਵੇਂ ਇਸ ਸਰਕਾਰ ਨੇ ਕੇਂਦਰ ਸਰਕਾਰ ਨਾਲ ਮਿਲ ਕੇ ਇਸ ਅੰਦੋਲਨ ਨੂੰ ਫੇਲ ਕਰਤਾ।
ਨਿਚੋੜ ਕੋਈ ਨਿਚੋੜ ਕੋਈ ਨਹੀਂ ਕੀਤਾ ਹੈ, ਬਿਲਕੁਲ ਦੋਨੇ ਸਰਕਾਰਾਂ ਮਿਲ ਕੇ ਕੀਤਾ ਆ।
ਹੁਣ ਪੰਜਾਬ ਦੇ ਡੀਆਈਜੀ ਸਾਹਿਬ ਤੁਹਾਡੇ ਉਰੋਂ ਲਵੋਂ ਦੀ ਟੱਪੇ ਹੋਣੇ, ਲਾਂਘਾ ਖਲਾ ਕੇ ਆਏ ਨੇ ਉਹ ਹਰਿਆਣੇ ਵਾਲੇ ਪਾਸੇ ਨੂੰ ਜਾ ਕੇ।
ਨਾ ਨਾ ਬਹੁਤ ਇੱਕ ਵੀ ਹਾਂ ਹਾਂ
ਜਦੋਂ ਕਿਸਾਨ ਕਹਿੰਦੇ ਸੀਗੇ ਵੀ ਅਸੀਂ ਰਾਹ ਨਹੀਂ ਰੋਕਿਆ, ਹਰਿਆਣੇ ਦੀ ਸਰਕਾਰ ਨਾਲ ਪੰਜਾਬ ਸਰਕਾਰ ਗੱਲ ਕਰੇ ਵੀ ਉਹ ਰਸਤਾ ਖੁਲਾਵੇ, ਉਦੋਂ ਇਹ ਕਹਿੰਦੇ ਸੀ ਅਸੀਂ ਜਾ ਨਹੀਂ ਸਕਦੇ, ਸਾਡੀ ਮਜਬੂਰੀ ਹੈ।
ਹਾਂ ਹੁਣ ਕਿਵੇਂ ਗਏ ਆ?
ਹੁਣ ਇਹ ਸਵਾਲ ਵੱਡਾ, ਹੁਣ ਗਏ ਨਾ, ਹੁਣ ਜਾ ਕੇ ਖਿਲਾ ਕੇ ਤੇ ਮਠਿਆਈ ਦੇ ਜਿਹੜੇ ਡੱਬੇ ਵੰਡੇ ਗਏ ਨੇ ਉਹਨਾਂ ਬਾਰੇ ਕੀ ਕਹੋਗੇ?
ਹੁਣ ਗਏ ਆ, ਜਾ ਕੇ ਖਲਾ ਗਏ ਨਾ। ਬਸ ਕੀ ਕਹੀਏ ਹੁਣ, ਕੀ ਇਹਨੂੰ ਕਹੇ।
ਪੁਲਿਸ ਨੇ ਲਾਂਘਾ ਖੋਲ੍ਹਣ ਦੇ ਉੱਤੇ ਸੋਨੂੰ ਉਜਾੜਨ, ਤੁਸੀਂ ਉਜੜੇ ਹੋ ਉਰੋਂ, ਇੱਕ ਸਾਲ ਦਾ ਤੁਹਾਡਾ ਘਰ ਸੀਗਾ, ਸੋਨੂੰ ਉਜਾੜਿਆ ਪੁਲਿਸ ਨੇ।
ਹਾਂ ਹਾਂ ਬਿਲਕੁਲ,
ਉਧਰੋਂ ਲਾਂਘਾ ਖਿਲਾ ਕੇ ਡੀਆਈਜੀ ਸਾਹਿਬ ਨੇ ਉਰੇ ਆ ਕੇ ਮਠਿਆਈ ਦੇ ਮਠਿਆਈ ਦੇ ਡੱਬੇ ਵੰਡੇ ਨੇ, ਉਹ ਗੱਲ ਤੇ ਤੁਸੀਂ ਕੀ ਕਹੋਗੇ?
ਮਠਿਆਈ ਵੰਡੀ ਆ। ਕੀ ਕਹੀਏ ਹੁਣ ਇਹਨਾਂ ਨੂੰ, ਕੀ ਕਹੀਏ ਇਹ ਚੋਰਾਂ।